ਬੋਲਣਾ ਤੇਰੀ ਖਰੀਦੀ ਪੁਲਿਸ ਆ, ਤੂੰ ਪੈਸੇ ਦੇਣਾ ਤੂੰ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਮੈਂ ਕਹਿੰਦਾ
ਤੂੰ ਜਸਵਿੰਦਰ ਧੁੰਨੇ ਜੀ ਦਾ ਫੋਨ ਕਰਵਾਇਆ ਤੇ ਫਿਰ ਆ ਇੱਥੇ ਹਸਪਤਾਲ ਕੱਲਾ ਖਲੋਤਾ ਹੀ ਮੈਂ। ਜਾਂ ਮਾਰ ਕੇ ਜਾਓ ਜਾਂ ਚੱਲ ਜਾਓ, ਆ ਜਾਓ।
ਕੋਈ ਗੱਲ ਨਹੀਂ,
ਹੈ ਨਹੀਂ।
ਗਰੀਬਾਂ ਨਾਲ ਧੱਕੇ ਕਰਨ ਵਾਲੇ ਬੰਦੇ ਤੁਸੀਂ।
ਕੋਈ ਗੱਲ ਨਹੀਂ। ਤੈਨੂੰ ਮੈਂ ਕਿਹਾ ਕਾਕਾ, ਤੈਨੂੰ ਪਤਾ ਲੱਗ ਜੂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਮੈਂ ਕਹਿੰਦਾ
ਤੂੰ ਜਸਵਿੰਦਰ ਧੁੰਨੇ ਜੀ ਦਾ ਫੋਨ ਕਰਵਾਇਆ ਨਾ, ਤੇ ਤੂੰ ਜਿਹੜੀ ਡਿਆ ਨਾ ਤੂੰ ਆਹ ਰਾਜਨੀਤੀ ਕਰਨ, ਤੂੰ ਮੈਨੂੰ ਨਹੀਂ ਪਤਾ ਤੂੰ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ, ਪਰ ਤੂੰ ਜਿਹੜੀ ਇਹ ਲਫ਼ਜ਼
ਪਾਰਟੀਆਂ ਪੁਲਟੀਆਂ ਨਹੀਂ, ਪਾਰਟੀਆਂ ਸਾਡੇ ਕੋਲ ਆਉਂਦੀਆਂ, ਪੈਰੀ ਪੈਂਦੀਆਂ ਪੈਰੀ।
ਕੋਈ ਨਹੀਂ, ਕੋਈ ਨਹੀਂ। ਤੂੰ ਪੁਲਿਸ ਨੂੰ ਤੂੰ ਗਲਤ ਬੋਲਣਾ, ਤੇਰੀ ਖਰੀਦੀ ਪੁਲਿਸ ਆ, ਤੂੰ ਪੈਸੇ ਦਿੰਦਾ, ਤੂੰ ਦੁਨੀਆ ਦਾ ਡੀਜੀ।
ਆਹੋ, ਖਰੀਦੀ ਮੇਰੀ ਆਪਣੀ ਹੈ। ਆਹੋ, ਆਪਣੀ ਸਾਡੀ।
ਚੱਲ ਕੋਈ ਨਹੀਂ, ਤੈਨੂੰ ਪਤਾ ਲੱਗ ਜਾਂਦਾ ਭਾਊ, ਤੈਨੂੰ ਪਤਾ ਲੱਗ ਜਾਂਦਾ, ਰੁਕ ਤੂੰ।
ਮੈਂ ਕਿਹਾ ਤੂੰ ਤੈਨੂੰ ਹੁਣੇ ਮਾਰ ਦੇਣਾ ਹੀ ਆਪਾਂ ਗੋਲੀਆਂ।
ਚੱਲ ਆ ਵਿੱਚ ਫੋਨ ਆਉਣ ਡਿਆ ਸ਼ਵੇਤ ਮਲਿਕ ਜੀ ਦਾ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਤੈਨੂੰ ਮੈਂ ਇੰਨਾ ਦਾਅਵਾ ਕਰਨਾ ਵਾ, ਤੇਰੇ ਮੈਨੂੰ ਭਾਵੇਂ ਮਰਨਾ ਪਵੇ ਨਾ, ਮੈਨੂੰ ਮਰਨਾ ਪਵੇ ਤੇ ਤੈਨੂੰ ਲੱਗ ਜੂਗਾ ਪਤਾ।
ਕਰ ਮਰ ਜਾਏਗਾ ਜਲਦੀ ਜਲਦੀ।
ਜੇ ਮੈਂ ਅੱਧੀ ਰਾਤ ਸੇਵਾ ਕਰਨ ਡਿਆ ਨਾ, ਤੇ ਮੇਰੇ ਪਿਓ ਨੇ ਦਿੱਤੀ ਹੋਈ ਮੈਨੂੰ ਜਾਇਦਾਦ ਹੈ ਗੱਡੀਆਂ, ਠੀਕ ਹੈ।
ਮੈਂ ਕਿਹਾ ਤੈਨੂੰ ਸੇਵਾ ਤੇਰੀ ਸੇਵਾ ਇੱਕ ਵਾਰੀ ਪਤਾ ਲੱਗ ਜੂ ਤੈਨੂੰ।
ਕੋਈ ਨੀ, ਤੂੰ ਮਰਵਾਲਾ ਯਾਰ, ਜਿਹੜੀਆਂ ਗੋਲੀਆਂ ਮੈਨੂੰ ਮਰਵਾਉਣੀਆਂ ਇਹਨਾਂ ਮਰਾਲਾ, ਕੱਲਾ ਖਲੋਤਾ ਸੀ ਮੈਂ ਇੱਥੇ ਹਸਪੀਟਲ ਨਿਰਮਾਣ ਦੇ ਵਿੱਚ, ਤੇ ਆ ਜਾ,
ਯਾਰ ਦਿਮਾਗ ਖਰਾਬ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਨੇ ਆਨੇ ਆਨੇ।
ਜਾ ਆ ਜਾ, ਆਇਆ ਆ ਜਾ, ਉੱਥੇ ਹੀ ਮੈਂ ਉਹਨਾਂ ਵਿਚਾਰਿਆਂ ਦੀ ਡਿਆ ਸੇਵਾ ਕਰਨ। ਆ ਜਾਓ ਜਿੰਨੇ ਜਿੰਨੇ ਆਉਣਾ, ਕੱਲਾ ਹੀ ਖਲੋਤਾ, ਮੈਨੂੰ
ਮੈਂ ਕਿਹਾ ਤੂੰ
ਯਾਰ
ਭੋਲੇ ਸ਼ੰਕਰ ਦੀ ਸਹੁੰ ਲੱਗੇ, ਆ ਜਾਓ, ਜਾਓ।
ਜਿਵੇਂ ਉਹ ਬੈੱਡ ਤੇ ਪਏ ਉਤਰਾ ਤੂੰ ਵੀ ਪਵੇਂਗਾ।
ਹਾਂ, ਗੱਡੀ ਮੇਰੀ ਲੱਗੀ ਹੋਈ ਇੱਥੇ ਫੋਰਚੂਨਰ ਦੇ ਵਿੱਚ, ਕੱਲਾ ਬੈਠਾ ਹੀ ਮੈਂ, ਠੀਕ ਹੈ।
ਮੈਂ ਕਿਹਾ
0008, ਆ ਜਾ, ਇੱਥੇ ਕੱਲਾ ਹੀ ਬੈਠਾ ਮੈਂ ਗੱਡੀ ਦੇ ਵਿੱਚ, ਆ ਜਾ।
ਕਾਕਾ, ਤੈਨੂੰ ਲੱਗ ਜੂ ਪਤਾ ਇੱਕ ਵਾਰੀ, ਤੈਨੂੰ ਵੀ ਤੇ ਸ਼ਬੇਗ ਨੂੰ ਵੀ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ। ਇਹ ਤੂੰ
ਮਲਕ ਮਲਕ ਜਿਹੜੇ ਕਰਦਾ ਨਾ
ਕੋਈ ਨੀ, ਤੈਨੂੰ ਲੱਗਦਾ ਤੂੰ ਨਾ ਬੁਢਾਪਾ ਤੇ ਤੈਨੂੰ ਹਲੇ ਬੁਢਾਪਾ ਤੂੰ ਜਲਦੀ ਇਹ।
ਬੁਢਾਪਾ, ਤੂੰ ਜਾਣਦਾ ਨਹੀਂ ਮੇਰੇ ਪਰਚਿਆਂ ਬਾਰੇ, ਮੇਰੇ ਨਾਮ ਲੈ ਕੇ ਵੇਖੀ ਲਾਹੌਰੀ ਗੇਟ 'ਚ, ਫਿਰ ਤੈਨੂੰ ਪਤਾ ਲੱਗੂ।
ਕੋਈ ਕੋਈ ਨੀ, ਕੋਈ ਨੀ, ਕੋਈ ਨੀ।
ਸਮਝ ਲੱਗੀ?
ਕੀ ਨਾਂ ਤੇਰਾ? ਚੱਲ ਆਪਣਾ ਅਸਲੀ ਨਾਂ ਤੇ ਦੱਸ, ਕੀ ਨਾਂ ਤੇਰਾ? ਰਾਜੂ ਕੀ ਕਿਹਦਾ ਕੀ?
ਰਾਜਨ, ਰਾਜਨ ਰਾਜ ਪੁੱਛੀ ਰਾਜਨ ਕੌਣ ਹੈ, ਫਿਰ ਗੱਲ ਕਰੀ।
ਕੋਈ ਤੈਨੂੰ ਲੱਗ ਜਾਂਦਾ ਪਤਾ, ਰੋਕ ਤੂੰ।
ਹਾਂ,
ਸ਼ਵੇਤ ਮਲਿਕ ਦੇ ਤੂੰ ਮਾਰੀਆਂ ਜਿਹੜੀਆਂ ਚਪੇੜਾਂ ਤੇਰੀਆਂ, ਮੈਂ ਚਪੇੜਾਂ ਕਢਾਉਣਾ ਖਲੋਇਆ।
ਮੈਂ ਕਿਹਾ ਤੂੰ ਵੇਖੀ ਤੇਰਾ ਹੁੰਦਾ ਕੀ, ਤੇਰਾ ਵੀ ਤਾਂ ਵੀ ਤੇਰੇ ਤੇਰੇ
ਸਵੇਦ ਮਲਿਕ ਮੰਮਾ, ਸ਼ਵੇਤ ਮਲਿਕ ਜੀ ਨੂੰ ਵੇਖਿਆ ਵੀ ਹੈਗਾ ਜੀ?
ਉਹ ਜਿਹਦੇ ਚ ਚਪੇੜਾਂ ਵੱਜੀਆਂ ਉਹ ਵੇਖਣਾ ਉਹਨਾਂ ਨੂੰ ਹੈ।
ਕੋਈ ਨੀ, ਕੋਈ ਨੀ, ਕੋਈ ਨੀ,
ਹਾਂ।
ਕੋਈ ਨੀ, ਕੋਈ ਨੀ, ਕੱਢ ਤੂੰ ਹਲ ਪੀਤੀ ਆ, ਕੋਈ ਨੀ।
ਜਿਸ ਨੂੰ ਲੈ ਕੇ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਪਿਆ ਔਰ ਹੁਣ ਉਸ ਮਾਮਲੇ ਦੇ ਵਿੱਚ ਸਟੇਟਸ ਕੀ ਹੈ ਉਹਦਾ?
ਐਸਾ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ, ਐਗਜ਼ੈਕਟ ਟਾਈਮ ਜਿਹੜਾ ਹੈ ਉਹ ਔਨ ਰਿਕਾਰਡ ਹੈ ਕਾਲ ਦੇ ਵਿੱਚ, ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ ਸ਼ਵੇਤ ਮਲਿਕ ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਔਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ, ਸ਼ਵੇਤ ਮਲਿਕ ਨੂੰ ਠੀਕ ਕਰ ਦਿਆਂਗੇ, ਸ਼ਵੇਤ ਮਲਿਕ ਨੂੰ ਸੋਧ ਦਿਆਂਗੇ। ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ, ਰਾਤ ਮੀਨਸ ਨੈਕਸਟ ਡੇ ਹੋ ਗਿਆ 4 ਤਰੀਕ, 1 ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ, ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੇ ਫੋਨ ਵੀ ਚੁੱਕ ਲਿਆ ਮੇਰਾ, so good of you, so good of him.
ਇੱਕ ਘੰਟੇ ਬਾਅਦ।
ਉਸ ਤੋਂ ਬਾਅਦ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ, ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ, ਕਿਉਂਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ, ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ। ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ this a very serious matter, I am not afraid of anybody, ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ। ਮੈਂ ਯੂਥ ਬੀਜੇਪੀ ਚੋਂ ਨਿਕਲਿਆ ਹੋਇਆ ਬੰਦਾ। ਮੈਨੂੰ ਕਈ ਵਾਰੀ, ਮੈਂ ਮੇਅਰ ਸੀਗਾ, ਕੋਈ ਮੇਰੇ ਤੇ ਘਿਰਾਵ ਕਰਦਾ ਸੀ, ਕੋਈ ਮੇਰੇ ਧਰਨੇ ਲਾਉਂਦਾ ਸੀ, ਸੋ ਮੇਰੇ ਤੇ ਅਟੈਕਸ ਵੀ ਹੋਏ, ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ। ਤਾਂ ਮੈਨੂੰ I am not afraid of, ਰੱਬ ਤੋਂ ਮੈਂ ਡਰਨਾ, ਹੋਰ ਕਿਸ ਤੋਂ ਨਹੀਂ ਡਰਦਾ।
ਸਰ, ਬੀਜੇਪੀ ਜਿਹੜੇ ਲੀਡਰ ਨੇ ਸ਼ਵੇਤ ਮਲਿਕ, ਜਿਸ ਤਰ੍ਹਾਂ ਕੋਈ ਧਮਕੀ ਭਰਿਆ ਸਰ ਕੋਈ ਕਾਲ ਆਈ ਸਰ, ਕੀ ਹੈ ਸਾਰਾ ਸਰ ਮਾਮਲਾ?
ਇਹਦੇ ਸੰਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ, ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ। ਔਰ ਇਹਦੇ ਸੰਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਲਿਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਹੈ ਉਹਨੂੰ ਟਰੇਸ ਕਰਕੇ ਤੇ ਜਲਦੀ ਤੋਂ ਜਲਦੀ ਜੋ ਵੀ ਸੱਚਾਈ ਹੈ ਉਹ ਅਸੀਂ ਸਾਹਮਣੇ ਲਿਆਵਾਂਗੇ।
ਸਰ, ਕਿਸ ਤਰ੍ਹਾਂ ਸਰ ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਕਰੇਗੀ ਉਸ ਸ਼ਖਸ ਦੇ ਖਿਲਾਫ ਜੇਕਰ ਬੰਦਾ ਫੜਿਆ?
ਉਹ ਅਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਐਨਾਲਿਸਿਸ ਕਰ ਰਹੇ ਹਾਂ ਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਨੂੰ ਅਸੀਂ ਕੌਨਫੀਡੈਂਸ 'ਚ ਲਿਆ ਆ ਤੇ ਸ਼ੋਰਟਲੀ ਅਸੀਂ ਉਸ ਬੰਦੇ ਨੂੰ ਟਰੇਸ ਕਰਕੇ ਤੇ ਜੋ ਇਹਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।